ਸ਼੍ਰੋਮਣੀ ਕਮੇਟੀ ਸਮਝੋ ਸੁਖਬੀਰ ਬਾਦਲ ਸੁਖਬੀਰ ਬਾਦਲ ਤੋਂ ਆਪਾਂ ਕੋਈ ਉਮੀਦ ਨਹੀਂ ਕਰ ਸਕਦੇ।
ਜੀ,
ਜਦੋਂ ਬਾਈਬਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚੋਰੀ ਹੋਏ ਐ, ਉਦੋਂ ਵੀ ਤਾਂ ਪਾਪੀਆਂ ਨੇ ਸ਼ਰੇਆਮ ਲਿਖ ਕੇ ਲਾਇਆ ਸੀ ਕਿ ਤੁਹਾਡਾ ਗੁਰੂ ਸਾਡੇ ਕੋਲ ਆ, ਕਰ ਲੋ ਕੀ ਕਰਦੇ।
ਹੂੰ ਹੂੰ
ਇਹਨਾਂ ਨੇ ਦੋਸ਼ੀ ਲੱਭਣ ਦੀ ਬਜਾਏ ਸਗੋਂ ਸਿੱਖਾਂ ਤੇ ਤਸ਼ੱਦਦ ਕੀਤਾ, ਸਿੱਖਾਂ ਨੂੰ ਮਾਰਿਆ ਕੁੱਟਿਆ। ਦੇਖੋ ਵੀ ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਇੱਕ ਗਲਤੀ ਕਹੇ ਸਮਝਦੀ ਉਹਨਾਂ ਦੀ।
ਹੂੰ
ਸਿੱਖ ਜੁਡੀਸ਼ੀਅਲ 'ਚ ਇੱਕ ਜੱਜ ਹੁੰਦਾ ਸ਼੍ਰੋਮਣੀ ਕਮੇਟੀ ਦਾ, ਇੱਕ ਜੱਜ ਹੁੰਦਾ ਸਰਕਾਰ ਦਾ। ਤੇ ਚਾਰ ਸਾਲ ਹੋ ਗਏ ਨੇ, ਜੱਜ ਕਿਉਂ ਨਹੀਂ ਬਦਲਿਆ?
ਜੀ।
ਭਗਵੰਤ ਮਾਨ ਨੇ ਨਵਾਂ ਜੱਜ ਕਿਉਂ ਨਹੀਂ ਲਾਇਆ? ਭਗਵੰਤ ਮਾਨ ਸਾਹਿਬ ਨਵਾਂ ਜੱਜ ਲਾਉਣ ਉੱਥੇ। ਚਲੋ ਕੈਪਟਨ ਨੇ ਨਹੀਂ ਲਾਇਆ, ਉਹ ਤਾਂ ਇਹਨਾਂ ਨਾਲ ਰਲਿਆ ਹੋਇਆ ਸੀ ਬਾਦਲ ਕਿਆਂ ਨਾਲ।
ਹੂੰ ਹੂੰ ਬਿਲਕੁਲ।
ਹੁਣ ਬਾਦਲ ਕੇ ਸੈਂਟਰ ਨਾਲ ਰਲੇ ਹੋਏ ਆ। ਸਰਕਾਰ ਹੈ ਜਿਹੜੀ ਉਹ ਹੈਗੀ ਆ ਆਰਐਸਐਸ ਦੀ, ਹਿੰਦੂਤਵਾ ਦੀ, ਨਾਗਪੁਰ ਦੀ। ਉਹ ਨਹੀਂ ਚਾਹੁੰਦੀ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਹੋਵੇ। ਸੋ ਇਹਨਾਂ ਬਾਦਲ ਕਿਆਂ ਤੋਂ ਸਾਨੂੰ ਕੋਈ ਉਮੀਦ ਨਹੀਂ, ਨਾ ਇਹ ਸਾਡੇ ਧਰਮ ਦੇ ਸੱਕੇ ਆ, ਨਾ ਸਾਡੇ ਸੱਕੇ ਆ। ਜਿੰਨਾ ਇਹਨਾਂ ਨੇ ਨੁਕਸਾਨ ਸਿੱਖ ਕੌਮ ਦਾ ਕੀਤਾ, ਕੋਈ ਕਰ ਨਹੀਂ ਸਕਦਾ। ਇਜ਼ਹਾਰ ਆਲਮ ਜਿਹਨੇ ਸਿੱਖਾਂ ਨੂੰ ਮਾਰਨ ਵਾਸਤੇ ਆਲਮ ਸੈਨਾ ਬਣਾਈ, ਉਹਨੂੰ ਵੱਡੇ ਅਹੁਦਿਆਂ ਤੇ ਬਿਠਾਇਆ, ਉਹਦੀ ਘਰ ਵਾਲੀ ਨੂੰ ਕੈਬਨਿਟ ਮੰਤਰੀ ਦਾ ਰੈਂਕ ਦਿੱਤਾ। ਸੁਮੇਧ ਸੈਣੀ ਜੀ ਨੇ ਸਿੱਖ ਨੌਜਵਾਨਾਂ ਨੂੰ ਮਾਰਿਆ ਕੁੱਟਿਆ, ਧੀਆਂ ਭੈਣਾਂ ਦੀ ਬੇਅਦਬੀ ਕੀਤੀ, ਉਹਨਾਂ ਨੂੰ ਇਹਨਾਂ ਨੇ ਡੀਜੀਪੀ ਲਾਇਆ। ਜੇ ਕੋਈ ਸਿੱਖਾਂ ਦੇ ਹੱਕ 'ਚ ਫਿਲਮ ਬਣਦੀ ਹੈ ਤਾਂ ਰੋਕ ਲੱਗ ਜਾਂਦੀ ਹੈ ਪੰਜਾਬ ਪਚਾਨਵੇਂ ਵਰਗੀਆਂ ਫਿਲਮਾਂ ਤੇ, ਤੇ ਜਿਹੜੀਆਂ ਸਿੱਖਾਂ ਨੂੰ ਕਾਰਟੂਨ ਬਣਾ ਕੇ ਪੇਸ਼ ਕਰਦੀ ਉਹ ਫਿਲਮਾਂ ਚੱਲਦੀਆਂ। ਇਹਨਾਂ ਤੋਂ ਤਾਂ ਉਮੀਦ ਰੱਖੋ ਨਾ ਇਹਨਾਂ ਦੀ ਤਾਂ ਉਹ ਗੱਲ ਆ ਵੀ ਵਾੜ ਹੀ ਖੇਤ ਨੂੰ ਖਾ ਰਹੀ ਹੈ।
ਜੀ। ਹੂੰ
ਇਹਨਾਂ ਨੇ ਸਰੂਪ ਛਪਵਾਉਣੇ ਆ, ਇਹਨਾਂ ਨੇ ਗਾਇਬ ਕਰੇ ਆ, ਇਹਨਾਂ ਦੀ ਮਨਸ਼ਾ ਕੀ ਆ ਅਕਾਲ ਪੁਰਖ ਵਾਹਿਗੁਰੂ ਜਾਣਦਾ।
ਹੂੰ
ਅੱਗੇ ਵੀ ਕੀ ਕੀਤਾ ਇਹਨਾਂ ਨੇ, ਸੌਦਾ ਸਾਧ ਨੇ ਮਾਫੀ ਮੰਗੀ ਨਹੀਂ, ਸਿੱਖ ਸੰਗਤਾਂ ਦਾ ਬਾਨਵੇਂ ਲੱਖ ਰੁਪਈਆ ਇਹਨਾਂ ਨੇ ਇਸ਼ਤਿਹਾਰਾਂ ਤੇ ਲਾਤਾ ਕਿ ਸੌਦਾ ਸਾਧ ਨੇ ਮਾਫੀ ਮੰਗੀ ਹੈ। ਤੇ ਜਦੋਂ ਤੱਕ ਦਾ ਬਾਈ ਉਹ ਬਾਦਲ ਬਾਦਲ ਰੱਤੀ ਗਿਆ, ਉਹ ਸੀ ਇਹਨਾਂ ਦਾ ਜੇਠਾ ਪੁੱਤਰ। ਜਿਸ ਦਿਨ ਦੋ ਦਸੰਬਰ ਵਾਲਾ ਫੈਸਲਾ ਆ ਗਿਆ ਤੇ ਉਹਦੀ ਵੀ ਕਿਰਦਾਰ ਕੁਸ਼ੀ ਕੀਤੀ ਹੈ। ਦੇਖੋ ਜੀ, ਮੈਂ ਤਾਂ ਉਹ ਵੀਡੀਓ ਨਹੀਂ ਵੇਖੀ ਪਰ ਜਿਵੇਂ ਅੱਜ ਏ ਆਈ ਦਾ ਵੀ ਜ਼ਮਾਨਾ ਹੈ, ਜੇ ਤਾਂ ਭਗਵੰਤ ਮਾਨ ਸਾਹਿਬ ਨੇ ਗੁਰੂਆਂ ਦਾ ਨਿਰਾਦਰ ਕੀਤਾ ਤਾਂ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ।
ਜੀ। ਹੂੰ
ਤੇ ਜੇ ਬਾਈ ਏ ਆਈ ਨਾਲ ਬਣੀ ਹੈ ਤਾਂ ਉਹ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਉਹ ਛੇਵੇਂ ਪਾਤਸ਼ਾਹ ਨੇ ਦਿੱਲੀ ਦੇ ਤਖਤ ਨੂੰ ਮਤਲਬ ਚੈਲੰਜ ਕਰਨ ਵਾਸਤੇ ਅਕਾਲ ਤਖਤ ਸਾਹਿਬ ਬਣਾਇਆ ਸੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਾਵਰ ਅਮਰੀਕਾ ਦੇ ਰਾਸ਼ਟਰਪਤੀ ਤੋਂ ਵੀ ਜ਼ਿਆਦੀ ਹੈ। ਤੇ ਪਰ ਜੇ ਆਪਦੇ ਨਿੱਜੀ ਹਿੱਤਾਂ ਲਈ ਵਰਤਦੇ ਆ, ਜਿਵੇਂ ਕਿ ਆਮ ਤੌਰ ਤੇ ਕਿਹਾ ਜਾਂਦਾ ਵੀ ਸ਼੍ਰੋਮਣੀ ਕਮੇਟੀ ਕਿਹਦੀ, ਬਾਦਲ ਦੀ, ਸ਼੍ਰੋਮਣੀ ਕਮੇਟੀ ਤੋਂ ਤਨਖਾਹ ਲਵੇ ਹੀ ਕਿਉਂ ਜਥੇਦਾਰ ਸਾਹਿਬ, ਕੋਈ ਹੋਰ ਸਿਸਟਮ ਬਣਨਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Sach Da Suneha ਨਾਲ, ਮੈਂ ਹਾਂ ਜਸਵਿੰਦਰ ਸਿੰਘ। ਅੱਜ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ ਤਿੰਨ ਸੌ ਅਠਾਈ ਸਰੂਪ ਜੇ ਗੁਰੂ ਗ੍ਰੰਥ ਸਾਹਿਬ ਦੇ ਲਾਪਤਾ ਹੁੰਦੇ ਆ। ਇਸ ਮਾਮਲੇ ਵਿੱਚ ਪੰਜਾਬ ਸਰਕਾਰ ਨੇ ਐਸਆਈਟੀ ਦਾ ਗਠਨ ਕੀਤਾ ਹੈ। ਐਸਆਈਟੀ ਦੇ ਗਠਨ ਤੋਂ ਬਾਅਦ S G P C ਦੇ ਸਾਬਕਾ ਸੀਏ ਸਤਿੰਦਰ ਕੋਹਲੀ ਨੂੰ ਗ੍ਰਿਫਤਾਰੀ ਹੁੰਦੀ ਹੈ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਸਰਕਾਰ ਤੇ ਐਸਜੀਪੀਸੀ ਲਗਾਤਾਰ ਇੱਕ ਦੂਜੇ ਤੇ ਨਿਸ਼ਾਨੇ ਸੇਧ ਰਹੇ ਹੈ। ਉਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਬੀਬੀ ਰਜਿੰਦਰ ਕੌਰ ਖਾਲਸਾ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਇਹ ਪੂਰੇ ਮਾਮਲੇ ਸੰਬੰਧੀ, ਕੀ ਇਹ ਮਾਮਲਾ ਹੈ। ਬੀਬੀ, ਤੁਹਾਡਾ Sach Da Suneha channel ਤੇ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਬੀਬੀ ਜੀ, ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੈ, ਇਸ ਨੂੰ ਕਿਵੇਂ ਦੇਖਦੇ ਹੋ? ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਲਾਪਤਾ ਹੁੰਦੇ ਆ। ਇਸ ਤੋਂ ਪਹਿਲਾਂ ਦੋ ਹਜ਼ਾਰ ਪੰਦਰਾਂ ਚ ਹੀ ਇੱਕ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੁੰਦੇ ਆ। ਉਹ ਚੋਰੀ ਹੋਣ ਤੋਂ ਬਾਅਦ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਤੇ ਪੰਜਾਬ ਬੜੇ ਇੱਕ ਕਾਲੇ ਦੌਰ ਵਾਲੇ ਪਾਸੇ ਜਾਂਦਾ ਜਾਂਦਾ ਬੜੇ ਮੁਸ਼ਕਲ ਨਾਲ ਬਚਿਆ। ਉਸ ਇਹ ਉਸ ਮਾਮਲੇ ਨੂੰ ਲੈ ਕੇ ਇਹ, ਕਿਉਂਕਿ ਉਹ ਇੱਕ ਸਰੂਪ ਦਾ ਮਾਮਲਾ ਸੀ, ਇਹ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੈ, ਪਰ ਸ਼੍ਰੋਮਣੀ ਕਮੇਟੀ ਬਿਲਕੁਲ ਹੀ ਗੰਭੀਰ ਨਜ਼ਰ ਨਹੀਂ ਆ ਰਹੀ ਇਸ ਮਾਮਲੇ ਸੰਬੰਧੀ।
ਜਸਵਿੰਦਰ ਜੀ, ਬੜਾ ਸੋਹਣਾ ਸਵਾਲ ਹੈ ਤੁਹਾਡਾ। ਸ਼੍ਰੋਮਣੀ ਕਮੇਟੀ ਸਮਝੋ ਸੁਖਬੀਰ ਬਾਦਲ ਸੁਖਬੀਰ ਬਾਦਲ ਤੋਂ ਆਪਾਂ ਕੋਈ ਉਮੀਦ ਨਹੀਂ ਕਰ ਸਕਦੇ।
ਜੀ,
ਜਦੋਂ ਬਾਈਬਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚੋਰੀ ਹੋਏ ਐ, ਉਦੋਂ ਵੀ ਤਾਂ ਪਾਪੀਆਂ ਨੇ ਸ਼ਰੇਆਮ ਲਿਖ ਕੇ ਲਾਇਆ ਸੀ ਕਿ ਤੁਹਾਡਾ ਗੁਰੂ ਸਾਡੇ ਕੋਲ ਆ, ਕਰ ਲੋ ਕੀ ਕਰਦੇ। ਇਹਨਾਂ ਨੇ ਦੋਸ਼ੀ ਲੱਭਣ ਦੀ ਬਜਾਏ ਸਗੋਂ ਸਿੱਖਾਂ ਤੇ ਤਸ਼ੱਦਦ ਕੀਤਾ, ਸਿੱਖਾਂ ਨੂੰ ਮਾਰਿਆ ਕੁੱਟਿਆ, ਦੋ ਸਿੱਖ ਸ਼ਹੀਦ ਕਰਤੇ। ਅਸੀਂ ਵੀ ਤੁਹਾਡੀ ਭੈਣ ਰਜਿੰਦਰ ਕੌਰ, ਜਸਕਰਨ ਸਿੰਘ ਕਾਹਨਾਲ ਸਿੰਘ ਵਾਲਾ, ਸਰਦਾਰ ਕੁਲਦੀਪ ਸਿੰਘ ਖਾਲਸਾ, ਅਸੀਂ ਵੀ ਡੀਐਸਪੀ ਬਿਸ਼ਨੋਈ ਨੂੰ ਮਿਲਣ ਗਏ। ਪੰਜ ਘੰਟੇ ਉਹਨੇ ਸਾਡੇ ਤੋਂ ਇੰਤਜ਼ਾਰ ਕਰਾਇਆ ਤੇ ਸਪੋਕਸਮੈਨ ਦੇ ਪਹਿਲੇ ਪੰਨੇ ਤੇ ਖਬਰ ਵੀ ਲੱਗੀ ਸੀ ਕਿ ਮੰਗ ਪੱਤਰ ਦਿੱਤਾ ਡੀਐਸਪੀ ਬਿਸ਼ਨੋਈ ਨੂੰ, ਪਰ ਉਦੋਂ ਵੀ ਕੋਈ ਕਾਰਵਾਈ ਨਹੀਂ ਸੀ ਹੋਈ। ਜਦੋਂ ਸਰਕਾਰਾਂ ਨਾਲ ਰਲ ਜਾਣ ਤਦੋਂ ਕਾਰਵਾਈਆਂ ਨਹੀਂ ਹੁੰਦੀਆਂ ਹੁੰਦੀਆਂ। ਉਹ ਸਰੂਪ ਤੁਸੀਂ ਸਾਰਿਆਂ ਨੂੰ ਪਤਾ, ਆਪਾਂ ਨੂੰ ਸਾਰਿਆਂ ਨੂੰ, ਕਿ ਕਿਵੇਂ ਪੰਜਾਬ ਦੇ ਹਾਲਾਤ ਬਣ ਗਏ ਸੀ, ਕਿਵੇਂ ਸਿੱਖ ਹਿਰਦੇ ਰੋਏ ਸੀ। ਅੱਜ ਤਿੰਨ ਸੌ ਅਠਾਈ ਸਰੂਪ ਇਹਨਾਂ ਨੇ ਕਿਸੇ ਮਨਸ਼ਾ ਤਹਿਤ ਚੋਰੀ ਕਰੇ ਹੈ ਜਾਂ ਗਾਇਬ ਕਰੇ ਹੈ। ਤੁਸੀਂ ਸਮਝੋ ਸਾਡਾ ਇਤਿਹਾਸ ਕੀ ਹੈ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੈ ਜਿਹੜੀ, ਉਹਦੇ ਵਿੱਚ ਇੱਕ ਕੰਨਾ, ਲਗ, ਮਾਤਰਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ ਵੱਧ ਘੱਟ ਹੋ ਜੇ ਤਾਂ ਅਰਥ ਦਾ ਅਨਰਥ ਹੋ ਜਾਂਦਾ ਹੈ ਤੁਸੀਂ ਦੇਖੋ ਵੀ ਗੁਰੂ ਸਾਹਿਬ ਦੇ ਬੇਟੇ ਨੇ ਗੁਰਬਾਣੀ ਦੇ ਇੱਕ ਅੱਖਰ ਬਦਲਿਆ ਸੀ, ਮਿੱਟੀ ਮੁਸਲਮਾਨ ਕੀ ਪੈੜੇ ਪਈ ਘੁਮਿਆਰ ਤੋਂ ਕਹਿੰਦਾ ਸੀ ਮਿੱਟੀ ਬੇਈਮਾਨ ਕੀ ਪੈੜੇ ਪਈ ਘੁਮਿਆਰ।
ਜੀ।
ਤਾਂ ਗੁਰੂ ਸਾਹਿਬ ਦੇ ਆਪਣੇ ਪੁੱਤਰ ਨੂੰ ਕਹਤਾ ਮੇਰੇ ਮੱਥੇ ਨਾ ਲੱਗੀ।
ਬਿਲਕੁਲ।
ਤਾਂ ਹੁਣ ਤੁਸੀਂ ਇਹ ਦੱਸੋ ਵੀ ਇਹ ਤਿੰਨ ਸੌ ਅਠਾਈ ਸਰੂਪ ਕਿਸ ਮਨਸ਼ਾ ਤਹਿਤ ਗਾਇਬ ਹੋਏ ਹੈ? ਸਾਡਾ ਪੁਰਾਤਨ ਵਿਰਸਾ, ਸਾਡੀ ਗੁਰਬਾਣੀ ਚ ਰਲਗੱਡ ਹੋਊਗੀ, ਰਲਗੱਡ ਕਰਨ ਵਾਸਤੇ, ਸਾਡੇ ਮਤ ਅਰਥਾਂ ਦੇ ਅਨਰਥ ਕਰਨ ਵਾਸਤੇ, ਤੇ ਇਹ ਸਪਸ਼ਟ ਤੌਰ ਤੇ ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਹੈ ਤੇ ਸ਼੍ਰੋਮਣੀ ਕਮੇਟੀ ਮਤਲਬ ਸੁਖਬੀਰ ਬਾਦਲ। ਇਹ ਇਹਨਾਂ ਦੀ ਮਨਸ਼ਾ ਹੀ ਬੜੀ ਮਾੜੀ ਹੈ। ਪੰਜ ਸਾਲ ਹੋ ਗਏ ਜਥੇਦਾਰ ਵਡਾਲਾ ਧਰਨਾ ਲਾ ਕੇ ਬੈਠੇ ਹੈ ਔਰ ਚਾਰ ਪੰਜ ਸਾਲ ਤੋਂ ਹੀ ਸਾਡੀ ਪਾਰਟੀ ਨੇ ਸਿੱਖ ਜੁਡੀਸ਼ੀਅਲ ਚ ਕੇਸ ਕੀਤਾ ਹੋਇਆ। ਪਰਸੋਂ ਤਰੀਕ ਸੀ, ਉੱਥੇ ਕੋਈ ਪੇਸ਼ ਹੀ ਨਹੀਂ ਹੋਇਆ, ਨਾ ਜੱਜ ਆਇਆ। ਤਾਂ ਸਰਦਾਰ ਇਮਾਨ ਸਿੰਘ ਨੇ ਤੇ ਉਹਨਾਂ ਦੀ ਪਾਰਟੀ ਦੀਆਂ ਬੀਬੀਆਂ ਨੇ, ਸਾਡੇ ਇਸਤਰੀ ਵਿੰਗ ਨੇ ਇਹਨਾਂ ਨੂੰ ਚੂੜੀਆਂ ਭੇਂਟ ਕਰਕੇ ਇਹਨਾਂ ਨੂੰ ਸ਼ਰਮ ਦਿੱਤੀ ਕਿ ਤੁਸੀਂ ਹੱਥਾਂ 'ਚ ਚੂੜੀਆਂ ਪਾ ਕੇ ਬਹਿ ਜਾਓ, ਜੇ ਤੁਸੀਂ ਆਪਣੇ ਗੁਰੂ ਦੇ ਮਿੱਤਰ ਨਹੀਂ ਕਿਹਦੇ ਮਿੱਤਰ ਬਣੋਗੇ? ਸ਼੍ਰੋਮਣੀ ਕਮੇਟੀ ਹੋਂਦ ਵਿੱਚ ਕਾਹਦੇ ਵਾਸਤੇ ਆਈ ਸੀ? ਬੜੀਆਂ ਕੁਰਬਾਨੀਆਂ ਹੋਈਆਂ ਸਿੱਖਾਂ ਦੀਆਂ, ਇਸੇ ਗੱਲ ਕਰਕੇ ਹੋਂਦ ਚ ਆਈ ਸੀ ਕਿ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਨੀ। ਕਿੱਡੇ ਔਖੇ ਸੀ ਮਹੰਤ ਕੱਢੇ ਸੀ।
ਬਿਲਕੁਲ।
ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਨੀ, ਆਪਦੇ ਸਿੱਖ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ। ਅੱਜ ਇਹਨਾਂ ਕੋਲ ਅਰਬਾਂ ਰੁਪਈਆ, ਫੇਲ ਆ ਬੁਰੀ ਤਰ੍ਹਾਂ ਬੁਰੀ ਤਰ੍ਹਾਂ ਫੇਲ ਹੈ।
ਜੀ,
ਮੈਂ ਤਾਂ ਇਹਨਾਂ ਦੀ ਮਨਸ਼ਾ ਮੰਨਦੀ ਆ ਵੀ ਇਹ ਨਾਗਪੁਰ ਦੇ ਕਹੇ ਚੱਲਦੇ ਆ। ਇਹਨਾਂ ਨੇ ਤਿੰਨ ਸੌ ਅਠਾਈ ਸਰੂਪਾਂ ਨੂੰ ਮਤਲਬ ਰਲਗੱਡ ਕਰਨੀ ਆ, ਉਹਦੇ ਵਿੱਚ ਗੁਰਬਾਣੀ ਦਾ ਅਰਥ ਦਾ ਅਨਰਥ ਕਰਨਾ ਤੇ ਭਵਿੱਖ ਵਿੱਚ ਸਾਡੇ ਬੱਚਿਆਂ ਕੋਲ ਸਹੀ ਗੱਲ ਹੀ ਨਾ ਪਹੁੰਚੇ। ਗੁਰਬਾਣੀ ਗੁਰੂ, ਗੁਰੂ ਹੈ ਬਾਣੀ, ਤੇ ਸਾਡਾ ਤਾਂ ਗੁਰਬਾਣੀ ਤੋਂ ਬਿਨਾਂ ਇੱਕ ਮਿੰਟ ਵੀ ਗੁਜ਼ਾਰਾ ਨਹੀਂ। ਸਿੱਖ ਜਨਮ ਤੋਂ ਲੈ ਕੇ ਮੌਤ ਤੱਕ ਹਰ ਕਾਰਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਿਸਾਬ ਨੂੰ ਕਰਦਾ ਹੈ। ਸੋ ਮੈਂ ਤਾਂ ਇਹਨਾਂ ਨੂੰ ਬਰੀ ਨਹੀਂ ਕਰਦੀ ਬਾਈ। ਜੇ ਸਿੱਟ ਬਣਾਈ ਹੈ ਭਗਵੰਤ ਮਾਨ ਨੇ, ਉਸ ਤੋਂ ਬਾਅਦ ਸਤਿੰਦਰ ਕੋਹਲੀ ਚੱਕਿਆ, ਉਹ ਤੋਂ ਬੜੇ ਖੁਲਾਸੇ ਹੋਏ ਆ। ਹੁਣ ਤੁਸੀਂ ਇਹ ਦੇਖੋ ਵੀ ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਇੱਕ ਗਲਤੀ ਕਹੇ ਸਮਝਦੀ ਉਹਨਾਂ ਦੀ।
ਹੂੰ
ਸਿੱਖ ਜੁਡੀਸ਼ੀਅਲ 'ਚ ਇੱਕ ਜੱਜ ਹੁੰਦਾ ਸ਼੍ਰੋਮਣੀ ਕਮੇਟੀ ਦਾ, ਇੱਕ ਜੱਜ ਹੁੰਦਾ ਸਰਕਾਰ ਦਾ। ਤੇ ਚਾਰ ਸਾਲ ਹੋ ਗਏ ਨੇ, ਜੱਜ ਕਿਉਂ ਨਹੀਂ ਬਦਲਿਆ ਭਗਵੰਤ ਮਾਨ ਨੇ? ਨਵਾਂ ਜੱਜ ਕਿਉਂ ਨਹੀਂ ਲਾਇਆ? ਇਹ ਲਾਉਣਾ ਚਾਹੀਦਾ ਸੀ।
ਬਿਲਕੁਲ।
ਭਗਵੰਤ ਮਾਨ ਸਾਹਿਬ ਨਵਾਂ ਜੱਜ ਲਾਉਣ ਉੱਥੇ।
ਹੂੰ
ਚਲੋ ਕੈਪਟਨ ਨੇ ਨਹੀਂ ਲਾਇਆ, ਉਹ ਤਾਂ ਇਹਨਾਂ ਨਾਲ ਰਲਿਆ ਹੋਇਆ ਸੀ ਬਾਦਲ ਕਿਆਂ ਨਾਲ।
ਹੂੰ ਹੂੰ ਬਿਲਕੁਲ।
ਹੁਣ ਬਾਦਲ ਕੇ ਸੈਂਟਰ ਨਾਲ ਰਲੇ ਹੋਏ ਆ।
ਹੂੰ
ਚੌਦਾਂ ਸਾਲ ਹੋ ਗਏ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਨਹੀਂ ਹੋਏ, ਉਹਦੀ ਕੀ ਅਹਿਮੀਅਤ ਰਹਿ ਜਾਂਦੀ ਹੈ? ਸਾਡੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ, ਚੌਦਾਂ ਸਾਲ ਹੋ ਗਏ ਵੋਟਾਂ ਨਹੀਂ ਪਈਆਂ, ਤੇ ਹੁਣ ਸਾਡੀ ਪਾਰਟੀ ਕਿਉਂ ਉੱਥੇ ਜਾਂਦੀ ਹੈ ਜਦੋਂ ਧਾਮੀ ਨੂੰ ਬਣਾਉਂਦੇ ਆ ਹਰ ਸਾਲ? ਉਹ ਇਹ ਕਹਿਣ ਜਾਂਦੇ ਆ ਵੀ ਜਿਹੜਾ ਤੁਸੀਂ ਬਣਾ ਰਹੇ ਹੋ ਇਹ ਇਲੀਗਲ ਹੈ।
ਜੀ।
ਇਹ ਬੰਦੇ ਦੀ ਵੈਲਿਊ ਕੀ ਰਹਿ ਜਾਂਦੀ ਹੈ ਜਦੋਂ ਕੋਰਮ ਹੀ ਨਹੀਂ, ਉਹ ਮਤਲਬ ਸਮਾਂ ਹੀ ਪੂਰਾ ਹੋ ਗਿਆ ਪੰਜ ਸਾਲ ਦਾ।
ਬਿਲਕੁਲ।
ਆਪਣੇ ਕਿਵੇਂ ਪੰਜ ਸਾਲ ਬਾਅਦ ਐਮਪੀ ਦੀਆਂ ਇਲੈਕਸ਼ਨ ਹੋ ਜਾਂਦੀ ਹੈ, ਐਮਐਲਏ ਦੀ ਹੋ ਜਾਂਦੀ ਹੈ। ਸਰਕਾਰ ਹੈ ਜਿਹੜੀ ਉਹ ਹੈਗੀ ਆ ਆਰਐਸਐਸ ਦੀ, ਹਿੰਦੂਤਵਾ ਦੀ, ਨਾਗਪੁਰ ਦੀ। ਉਹ ਨਹੀਂ ਚਾਹੁੰਦੀ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਹੋਵੇ। ਉਹ ਸਾਡੇ ਧਾਰਮਿਕ ਮਾਮਲਿਆਂ 'ਚ ਘੁਸਪੈਠ ਕਰਦੇ ਆ, ਬਾਦਲ ਕੇ ਨਾਲ ਰਲੇ ਵੇ ਆ।
ਹੂੰ
ਇਹਨਾਂ ਤੋਂ ਉਮੀਦ ਹੀ ਕੋਈ ਨਹੀਂ ਕੀਤੀ ਜਾ ਸਕਦੀ।
ਜਿਵੇਂ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਬਹਿਬਲ ਕਲਾਂ ਵਾਲਾ ਆਉਂਦਾ ਹੈ, ਉਸ ਤੋਂ ਬਾਅਦ ਲਗਾਤਾਰ ਸਿੱਖਾਂ ਦੀ ਮੰਗ ਹੈ, ਕਿਉਂਕਿ ਉੱਥੇ ਗੋਲੀकांਡ ਵੀ ਵਾਪਰਦਾ ਹੈ, ਬੇਅਦਬੀ ਦੀਆਂ ਘਟਨਾਵਾਂ ਵੀ ਵਾਪਰਦੀਆਂ। ਉਸ ਤੋਂ ਬਾਅਦ ਸਿੱਖਾਂ ਨੇ ਲਗਾਤਾਰ ਇਨਸਾਫ ਦੀ ਮੰਗ ਕੀਤੀ ਹੈ, ਪਰ ਸਿੱਖਾਂ ਨੂੰ ਤਿੰਨ ਸਰਕਾਰਾਂ ਬੀਤਣ ਦੇ ਬਾਵਜੂਦ ਇਨਸਾਫ ਨਹੀਂ ਮਿਲਿਆ। ਪਰ ਜਦੋਂ ਹੁਣ ਇਸ ਮਾਮਲੇ ਵਿੱਚ ਸਿੱਟ ਬਣਦੀ ਤਿੰਨ ਸੌ ਸਤਾਈ ਸਰੂਪਾਂ ਦੇ ਮਾਮਲੇ 'ਚ, ਪਰ ਸ਼੍ਰੋਮਣੀ ਕਮੇਟੀ ਕਹਿੰਦੀ ਅਸੀਂ ਸਰਕਾਰ ਦਾ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਕਰਨਾ।
ਫਿਰ ਇੱਥੋਂ ਹੀ ਸਮਝੋ ਨਾ ਵੀ ਮਨਸ਼ਾ ਸਪਸ਼ਟ ਹੈ, ਸ਼੍ਰੋਮਣੀ ਕਮੇਟੀ ਦੀ ਹੋਂਦ ਹਸਤੀ ਕੋਈ ਨਹੀਂ।
ਜੀ।
ਸ਼੍ਰੋਮਣੀ ਕਮੇਟੀ ਸਮਝੋ ਸੁਖਬੀਰ ਬਾਦਲ।
ਹੂੰ
ਜੇ ਸੁਖਬੀਰ ਬਾਦਲ ਦਾ ਕਿਉਂ ਸਹਿਯੋਗ ਕਰੂਗਾ?
ਹੂੰ
ਸੁਖਬੀਰ ਬਾਦਲ ਕਿਉਂ ਸਹਿਯੋਗ ਕਰੂਗਾ? ਉਹੀ ਸਤਿੰਦਰ ਸੀਏ ਹੈ ਜਿੱਥੋਂ ਇਹ ਆਪ ਦੀਆਂ ਕੰਪਨੀਆਂ ਦਾ ਵੀ ਹਿਸਾਬ ਕਰਾਉਂਦਾ ਸੀ ਤਾਂ ਤਨਖਾਹ ਉਹ ਸ਼੍ਰੋਮਣੀ ਕਮੇਟੀ ਤੋਂ ਦਵਾਈ ਗਿਆ।
ਦਸ ਦਸ ਲੱਖ ਰੁਪਏ ਤੱਕ,
ਦਸ ਦਸ ਲੱਖ ਰੁਪਇਆ ਮਹੀਨਾ ਉਹਦੀ ਤਨਖਾਹ ਸੀ, ਤਨਖਾਹ ਸ਼੍ਰੋਮਣੀ ਕਮੇਟੀ ਤੋਂ ਦਵਾਈ ਗਿਆ। ਇਹਨਾਂ ਤੋਂ ਕੋਈ ਉਮੀਦ ਨਾ ਕਰੋ, ਇਹ ਸਾਡੇ ਸੱਕੇ ਨਹੀਂ। ਇਹਨਾਂ ਨੇ ਜਿੰਨਾ ਸਿੱਖ ਧਰਮ ਦਾ ਨੁਕਸਾਨ ਕੀਤਾ ਕੋਈ ਕਰ ਨਹੀਂ ਸਕਦਾ। ਸ਼੍ਰੋਮਣੀ ਕਮੇਟੀ ਦੇ ਨਾਂ ਹੇਠ ਇੱਕ ਪੁਸਤਕ ਛਪਦੀ ਹੈ ਹਿੰਦੀ ਵਿੱਚ, ਸਿੱਖ ਇਤਿਹਾਸ, ਜਿਹਦੇ ਵਿੱਚ ਸਾਡੇ ਗੁਰੂਆਂ ਦੇ ਉਲਟ ਬੜਾ ਕੁਝ ਲਿਖਿਆ। ਉਸ ਪੁਸਤਕ ਦੇ ਵਾਸਤੇ ਸਾਡੇ ਜਥੇਦਾਰ ਹੈ, ਮਤਲਬ ਬਜ਼ੁਰਗ ਜੇ ਜਥੇਦਾਰ ਹੈ ਬਲਦੇਵ ਸਿੰਘ ਸਰਸਾ, ਉਹਨਾਂ ਨੇ ਰਿਟ ਪਾਈ ਵੀ ਹਾਈ ਕੋਰਟ 'ਚ।
ਹੂੰ
ਮਤਲਬ ਇੱਥੋਂ ਤੱਕ ਗਿਰ ਗਏ ਕਿ ਸ਼੍ਰੋਮਣੀ ਕਮੇਟੀ ਦੇ ਨਾਂ ਹੇਠ ਸਿੱਖ ਇਤਿਹਾਸ ਨਾਂ ਦੀ ਪੁਸਤਕ ਛਪਦੀ ਹੈ, ਪ੍ਰਕਾਸ਼ਕ ਕੌਣ? ਸ਼੍ਰੋਮਣੀ ਕਮੇਟੀ।
ਗੁਰੂਆਂ ਨੂੰ ਚੋਰ ਡਾਕੂ,
ਗੁਰੂਆਂ ਨੂੰ ਚੋਰ ਡਾਕੂ ਤੇ ਹੋਰ ਵੀ ਬੜਾ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਹੈ। ਸੋ ਇਹਨਾਂ ਬਾਦਲ ਕਿਆਂ ਤੋਂ ਸਾਨੂੰ ਕੋਈ ਉਮੀਦ ਨਹੀਂ, ਨਾ ਇਹ ਸਾਡੇ ਧਰਮ ਦੇ ਸੱਕੇ ਆ ਨਾ ਸਾਡੇ ਸੱਕੇ ਆ। ਜਿੰਨਾ ਇਹਨਾਂ ਨੇ ਨੁਕਸਾਨ ਸਿੱਖ ਕੌਮ ਦਾ ਕੀਤਾ ਕੋਈ ਕਰ ਨਹੀਂ ਸਕਦਾ। ਇਜ਼ਹਾਰ ਆਲਮ ਜਿਹਨੇ ਸਿੱਖਾਂ ਨੂੰ ਮਾਰਨ ਵਾਸਤੇ ਆਲਮ ਸੈਨਾ ਬਣਾਈ, ਉਹਨੂੰ ਵੱਡੇ ਅਹੁਦਿਆਂ ਤੇ ਬਿਠਾਇਆ, ਉਹਦੀ ਘਰ ਵਾਲੀ ਨੂੰ ਕੈਬਨਿਟ ਮੰਤਰੀ ਦਾ ਰੈਂਕ ਦਿੱਤਾ। ਸੁਮੇਧ ਸੈਣੀ ਜੀ ਨੇ ਸਿੱਖ ਨੌਜਵਾਨਾਂ ਨੂੰ ਮਾਰਿਆ, ਕੁੱਟਿਆ, ਧੀਆਂ ਭੈਣਾਂ ਦੀ ਬੇਅਦਬੀ ਕੀਤੀ, ਉਹਨਾਂ ਨੂੰ ਇਹਨਾਂ ਨੇ ਡੀਜੀਪੀ ਲਾਇਆ।
ਹਰ ਥਾਂ ਤੇ ਇਹਨਾਂ ਨੇ ਸਿੱਖ ਕੌਮ ਦੇ ਉਲਟ ਭੁਗਤੇ ਆ ਇਹ। ਜੇ ਨਿਰੰਕਾਰੀ ਕਾਂਡ ਹੋਇਆ, ਉੱਥੇ ਸਾਡੇ ਉਲਟ ਭੁਗਤੇ, ਬੁੱਚੜ ਨੂੰ ਚੱਕ ਕੇ ਲੈ ਗਏ ਦਿੱਲੀ ਤੇ ਕੇਸ ਵੀ ਹਰਿਆਣੇ ਟ੍ਰਾਂਸਫਰ ਕਰਾਇਆ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮਤਲਬ ਇੱਥੇ ਬੁਰਜ ਜਵਾਹਰ ਸਿੰਘ ਵਾਲੇ ਹੋਇਆ ਤਾਂ ਉੱਥੋਂ ਦੇ ਜਿਹੜਾ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸੀ, ਉਹਦੀ ਪਤਨੀ, ਉਹਨੂੰ ਉਹ ਪਿੰਡ ਦੇ ਲੋਕਾਂ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਤੇ ਜਿਹੜਾ ਸੌਦਾ ਸਾਧ ਦਾ ਚੇਲਾ ਸੀ ਉਹ ਕਿਸੇ ਨੇ ਸੋਧ ਦਿੱਤਾ ਤੇ ਉਹਦੀ ਘਰ ਵਾਲੀ ਨੂੰ ਨੌਕਰੀ ਦੇਤੀ। ਤਾਂ ਸਾਡੇ ਮਿੱਤਰ ਕਦੇ ਵੀ ਨਹੀਂ।
ਮਤਲਬ ਸਿੱਖਾਂ ਦੇ ਗੁਰੂ ਦੀ ਬੇਅਦਬੀ ਹੋਵੇ ਤੇ ਸਿੱਖਾਂ ਤੇ ਤਸ਼ੱਦਦ ਹੁੰਦਾ।
ਤਸ਼ੱਦਦ ਵੀ ਸਿੱਖਾਂ ਤੇ, ਤੇ ਸੰਦੇਸ਼ ਵੀ ਬੜਾ ਭੈੜਾ ਇਹਨਾਂ ਨੇ ਦੇਣ ਦੀ ਕੋਸ਼ਿਸ਼ ਕੀਤੀ। ਰੁਪਿੰਦਰ ਜਸਵਿੰਦਰ ਦੋ ਮੁੰਡੇ ਪੰਜ ਗਰਾਈ ਦੇ, ਉਹਨਾਂ ਤੇ ਪਰਚਾ ਪਾ ਕੇ ਕਿ ਆਲ ਵਰਲਡ 'ਚ ਸੰਦੇਸ਼ ਜਾਵੇ ਵੀ ਸਿੱਖ ਆਪ ਹੀ ਆਪਦੇ ਗੁਰੂ ਦੀ ਬੇਅਦਬੀ ਕਰਦੇ ਆ। ਸੋ ਇਹਨਾਂ ਦਾ ਤਾਂ ਬਹੁਤ ਬੁਰਾ ਹਸ਼ਰ ਹੋਊਗਾ, ਤੁਸੀਂ ਦੇਖਦੇ ਜਾਈਓ। ਗੁਰਬਾਣੀ ਦੇ ਵਿੱਚ ਵੀ ਹੈ ਕਿ ਆਪਾਂ ਵੀ ਆਮ ਆਪਣੇ ਪੇਰੈਂਟਸ ਤੋਂ ਸੁਣਦੇ ਹੁੰਨੇ ਆ ਕਿ ਉਹਦੀ ਚੱਕੀ ਚੱਲਦੀ ਬੜੀ ਬਰੀ ਮਤਲਬ ਹੌਲੀ ਹੈ ਅਕਾਲ ਪੁਰਖ ਦੀ, ਪਰ ਪੀਸਦੀ ਬੜਾ ਬਰੀਕ ਹੈ। ਇਹਨਾਂ ਨੂੰ ਸਾਰੀਆਂ ਦੇਣੀਆਂ ਹੋਣਗੀਆਂ, ਦੇਣੀਆਂ ਆਉਣਗੀਆਂ। ਆਰਥਿਕਤਾ ਦੀ ਤਾਂ ਇਹਨਾਂ ਕੋਲ ਕਮੀ ਨਹੀਂ, ਅਰਬਾਂ ਖਰਬਾਂ ਰੁਪਈਆ ਇਹਨਾਂ ਦੀਆਂ ਪੀੜ੍ਹੀਆਂ ਹੀ ਖਾਈ ਜਾਣ, ਮੁੱਕਦਾ ਨਹੀਂ। ਪਰ ਜਿਹੜੀ ਇਹਨਾਂ ਦੀ ਇਹਨਾਂ ਨੇ ਗੁਰੂ ਸਾਹਿਬ ਨਾਲ ਧਰੋਹ ਕਮਾਇਆ, ਸਿੱਖਾਂ ਨਾਲ ਧਰੋਹ ਕਮਾਇਆ, ਸਿੱਖਾਂ ਨੂੰ ਕੁੱਟ-ਕੁੱਟ ਕੇ ਉੱਥੇ ਬੁਰੇ ਹਾਲ ਕੀਤੇ, ਕੋਟਕਪੂਰੇ ਦੇ ਚੌਂਕ ਜਦੋਂ ਸਿੱਖ ਸ਼ਹੀਦ ਕਰਤੇ, ਪੁਲਿਸਾਂ ਨੂੰ ਪਛਾਤੀ ਕਰਤੀ, ਅੱਜ ਤੱਕ ਇਨਸਾਫ ਨਹੀਂ ਮਿਲਿਆ, ਸੜਕਾਂ ਤੇ ਬਹਿ ਬਹਿ ਕੇ ਸਿੱਖ ਦੁਖੀ ਹੋ ਗਏ ਤੇ ਇਹਨਾਂ ਨੂੰ ਹਜੇ ਦੇਣੀਆਂ ਆਉਣਗੀਆਂ। ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ, ਅਕਾਲ ਪੁਰਖ ਵਾਹਿਗੁਰੂ ਇਹਨਾਂ ਨੂੰ ਸਜ਼ਾ ਦੇਣਗੇ। ਫਿਰ ਤੁਸੀਂ ਇਹ ਦੇਖੋ ਵੀ ਸ਼੍ਰੋਮਣੀ ਕਮੇਟੀ ਅਰਬਾਂ ਰੁਪਈਆਂ ਦਾ ਬਜਟ ਹੋਵੇ ਤੇ ਸਾਡੀਆਂ ਜਦੋਂ ਬੱਚੀਆਂ ਕੋਈ ਜੱਜ ਦਾ ਪੇਪਰ ਦੇਣ ਜਾਂਦੀਆਂ, ਉਹਨਾਂ ਨੂੰ ਉੱਥੇ ਪੇਪਰ ਨਹੀਂ ਦੇਣ ਦਿੱਤਾ ਜਾਂਦਾ, ਤੇ ਸ਼੍ਰੋਮਣੀ ਕਮੇਟੀ ਕਰਦੀ ਕੀ ਪਈ ਹੈ?
ਕਕਾਰ ਲਵਾ ਲੈਂਦੇ ਜਾਂਦੇ।
ਕਰਦੀ ਕੀ ਹੈ ਸ਼੍ਰੋਮਣੀ ਕਮੇਟੀ? ਉਹਨਾਂ ਨੂੰ ਕਕਾਰ ਲਾਉਣ ਲਈ ਮਜਬੂਰ ਕੀਤਾ ਜਾਂਦਾ ਹੈ। ਸਾਡੇ ਗੁਰਦੁਆਰੇ ਢਾਹ ਕੇ, ਮੰਗੂ ਮੱਠ ਤੇ ਹੋਰ ਗੁਰਦੁਆਰੇ ਗਿਆਨ ਗੋਦੜੀ ਢਾਹ ਤੇ ਸਾਡੇ ਸਿੱਖ ਮਤਲਬ ਸਾਰੇ ਔਰ ਰੀਤਾਂ ਦਾ ਘਾਣ ਹੋ ਰਿਹਾ। ਜੇ ਕੋਈ ਸਿੱਖਾਂ ਦੇ ਹੱਕ 'ਚ ਫਿਲਮ ਬਣਦੀ ਹੈ ਤੇ ਰੋਕ ਲੱਗ ਜਾਂਦੀ ਹੈ ਪੰਜਾਬ ਪਚਾਨਵੇਂ ਵਰਗੀਆਂ ਫਿਲਮਾਂ ਤੇ, ਤੇ ਜਿਹੜੀਆਂ ਸਿੱਖਾਂ ਨੂੰ ਕਾਰਟੂਨ ਬਣਾ ਕੇ ਪੇਸ਼ ਕਰਦੀ ਉਹ ਫਿਲਮਾਂ ਚੱਲਦੀਆਂ। ਸੋ ਹਰ ਪਾਸੇ ਉਹਨਾਂ ਨੇ ਸਿੱਖ ਕੌਮ ਨੂੰ ਮਤਲਬ ਢਾਹ ਹੀ ਲਾਈ ਹੈ। ਸਾਡੇ ਸਿੱਖ ਇਤਿਹਾਸ ਨੂੰ, ਸਾਡੇ ਵਿਰਸੇ ਨੂੰ, ਸਾਡੇ ਮਾਨਾਂ ਮੱਤੇ ਸ਼ਾਨਾਂ ਮੱਤੇ ਇਤਿਹਾਸ ਨੂੰ ਇਸ ਬਾਦਲ ਪਰਿਵਾਰ ਨੇ ਢਾਹ ਹੀ ਲਾਈ ਹੈ।
ਸੋ ਭੈਣ ਜੀ, ਜਿਹੜਾ ਇਹ ਮਾਮਲਾ ਤਿੰਨ ਸੌ ਅਠਾਈ ਸਰੂਪਾਂ ਦਾ ਹੈ, ਇਹ ਦੱਸਿਆ ਜਾ ਰਿਹਾ ਕਿ ਮਾਮਲਾ ਦੋ ਹਜ਼ਾਰ ਚੌਦਾਂ ਪੰਦਰਾਂ ਦਾ ਮਾਮਲਾ ਹੈ, ਪਰ ਇਹ ਮਾਮਲਾ ਉਜਾਗਰ ਹੁੰਦਾ ਹੈ ਦੋ ਹਜ਼ਾਰ ਇੱਕੀ ਬਾਈ ਚ ਆ ਕੇ ਕੋਈ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਇਸ ਗੱਲ ਦੇ ਲੈ ਕੇ ਖੁਲਾਸਾ ਕਰਦਾ ਹੈ। ਤਾਂ ਇੰਨਾ ਟਾਈਮ ਇਸ ਮਾਮਲੇ ਨੂੰ ਹੋ ਗਿਆ, ਹੁਣ ਅਸੀਂ ਦੋ ਹਜ਼ਾਰ ਛੱਬੀ ਚ ਬੈਠੇ ਹਾਂ, ਦਸ ਬਾਰਾਂ ਪੰਦਰਾਂ ਸਾਲ ਦੇ ਕਰੀਬ ਮਾਮਲਾ ਹੋ ਗਿਆ, ਦਸ ਬਾਰਾਂ ਸਾਲ ਦਾ। ਉਸ ਦੌਰਾਨ ਸ਼੍ਰੋਮਣੀ ਕਮੇਟੀ ਇਸ ਮਾਮਲੇ 'ਚ ਕੋਈ ਵੀ ਜਾਂਚ ਨਹੀਂ ਕਰਦੀ।
ਵੀਰ
ਮੈਂ ਮੇਰਾ ਸਵਾਲ ਲਓ ਪਹਿਲਾਂ, ਸ਼੍ਰੋਮਣੀ ਕਮੇਟੀ ਕੋਈ ਜਾਂਚ ਨਹੀਂ ਕਰਦੀ, ਪਰ ਹੁਣ ਪੰਜਾਬ ਸਰਕਾਰ ਜਦੋਂ ਸੈੱਟ ਬਣਾਉਂਦੀ ਹੈ ਫਿਰ ਵੀ ਉਹ ਸੈੱਟ ਤੇ ਵੀ ਸ਼੍ਰੋਮਣੀ ਕਮੇਟੀ ਨੂੰ ਇਤਰਾਜ਼ ਹੈ। ਫਿਰ ਇਹ ਜਾਂਚ ਸਿੱਖ ਕਿੱਥੋਂ ਕਰਵਾਉਣ? ਜਾਂ ਤਾਂ ਪੰਜਾਬ ਸਰਕਾਰ ਇਸ ਮਾਮਲੇ 'ਚ ਜਾਂਚ ਕਰ ਸਕਦੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂਚ ਕਰਦੀ ਹੈ, ਪਰ ਜਾਂਚ ਤਾਂ ਫਿਰ ਉਹ ਸਾਨੂੰ ਦੋਵਾਂ ਦੀ ਮਨਜ਼ੂਰ ਨਹੀਂ, ਫਿਰ ਸਿੱਖ ਕਿਹੜੇ ਪਾਸੇ ਜਾਣ?
ਤੁਸੀਂ ਮੇਰੀ ਬੇਨਤੀ ਸਮਝੋ ਵੀ ਇਹਨਾਂ ਤੋਂ ਤਾਂ ਉਮੀਦ ਰੱਖੋ ਨਾ ਇਹਨਾਂ ਦੀ ਤਾਂ ਉਹ ਗੱਲ ਆ ਵੀ ਵਾੜ ਹੀ ਖੇਤ ਨੂੰ ਖਾ ਰਹੀ ਹੈ।
ਜੀ। ਹੂੰ
ਇਹਨਾਂ ਨੇ ਸਰੂਪ ਛਪਵਾਉਣੇ ਆ, ਇਹਨਾਂ ਨੇ ਗਾਇਬ ਕਰੇ ਆ, ਇਹਨਾਂ ਦੀ ਮਨਸ਼ਾ ਕੀ ਆ ਅਕਾਲ ਪੁਰਖ ਵਾਹਿਗੁਰੂ ਜਾਣਦਾ। ਤੇ ਇਹਨਾਂ ਤੋਂ ਤਾਂ ਉਮੀਦ ਕਰੋ ਨਾ। ਤੇ ਜੇ ਸਿੱਟ ਬਣਾਈ ਹੈ, ਹੁਣ ਇਹ ਸਹਿਯੋਗ ਕਿਉਂ ਨਹੀਂ ਦਿੰਦੇ ਵੀ ਇਹਨਾਂ ਨੂੰ ਨੰਗੇ ਹੋ ਜਾਣਗੇ ਤੇ ਇਹਨਾਂ ਨੂੰ ਸਜ਼ਾਵਾਂ ਹੋਣਗੀਆਂ?
ਹੂੰ ਹੂੰ
ਤੁਸੀਂ ਇਹ ਦੇਖੋ ਨਾ ਵੀ ਇਹਨਾਂ ਤੋਂ ਤਾਂ ਉਮੀਦ ਕਰੋ ਨਾ। ਕੋਈ ਤੂੰ ਮੈਂ ਤਾਂ ਨਹੀਂ ਉੱਥੇ ਸਰੂਪ ਮਹਾਰਾਜ ਦੇ ਲੈ ਕੇ ਜਾ ਗੜੇ, ਲੈ ਕੇ ਤਾਂ ਹੀ ਗਏ ਐ। ਚਾਹੇ ਇਹਨਾਂ ਨੇ ਜੋ ਵੀ ਕੀਤਾ, ਮੈਂ ਤਾਂ ਤੁਹਾਨੂੰ ਕਿਹਾ ਵੀ ਅਰਥ ਦੇ ਅਨਰਥ ਕਰਨਗੇ, ਭਵਿੱਖ ਚ ਕਰਨਗੇ। ਜੇ ਇੱਕ ਲਗ ਮਾਤਰ ਕੰਨਾ ਸਿਹਾਰੀ ਬਿਹਾਰੀ ਹੋ ਜੇ ਪਾਸੇ, ਅਰਥ ਦੇ ਅਨਰਥ ਹੋ ਜਾਂਦੇ ਆ। ਸਾਡੀ ਗੁਰਬਾਣੀ ਹੀ ਗੁਰਬਾਣੀ, ਗੁਰੂ ਗੁਰੂ ਹੈ ਬਾਣੀ। ਸਾਡੇ ਤਾਂ ਅੱਜ ਗੁਰੂ ਤੇ ਗੱਲ ਆਈ ਹੈ। ਜੇ ਸਿੱਟ ਬਣੀ ਹੈ, ਇਹ ਸਿੱਟ ਦਾ ਸਹਿਯੋਗ ਕਿਉਂ ਕਰਨਗੇ? ਇਹਨਾਂ ਦੇ ਸਤਿੰਦਰ ਕੋਹਲੀ ਨੇ ਕਿੰਨਾ ਕੁਝ ਦੱਸਤਾ। ਸਤਿੰਦਰ ਕੋਹਲੀ ਇਹਨਾਂ ਦੀਆਂ ਫਰਮਾਂ ਦੇ ਹਿਸਾਬ ਕਿਤਾਬ ਲਾਉਂਦਾ ਸੀ ਸੀਗੇ, ਤਨਖਾਹ ਗੁਰਦੁਆਰੇ ਚੋਂ ਲੈਂਦਾ ਸੀ। ਮੇਰੇ ਕਹਿਣ ਦਾ ਮਤਲਬ ਵੀ ਸਿੱਖ ਸੰਗਤਾਂ ਦਾ ਪੰਜ ਪੰਜ ਦਸ ਦਸ ਰੁਪਏ ਟੇਕਿਆ ਮੱਥਾ ਇਹਨਾਂ ਦਾ ਕੋਹੜ ਬਣ ਕੇ ਫੁੱਟੂਗਾ। ਅੱਗੇ ਵੀ ਕੀ ਕੀਤਾ ਇਹਨਾਂ ਨੇ? ਸੌਦਾ ਸਾਧ ਨੇ ਮਾਫੀ ਮੰਗੀ ਨਹੀਂ, ਸਿੱਖ ਸੰਗਤਾਂ ਦਾ ਬਾਨਵੇਂ ਲੱਖ ਰੁਪਈਆ ਇਹਨਾਂ ਨੇ ਇਸ਼ਤਿਹਾਰਾਂ ਤੇ ਲਾਤਾ ਕਿ ਸੌਦਾ ਸਾਹਿਬ ਨੇ ਮਾਫੀ ਮੰਗੀ ਹੈ। ਇਹਨਾਂ ਨੂੰ ਤਾਂ ਬੜੀਆਂ ਸਜ਼ਾਵਾਂ ਮਿਲਣਗੀਆਂ, ਤੁਸੀਂ ਦੇਖੋ, ਦੇਖਦੇ ਜਾਓ। ਅਕਾਲ ਪੁਰਖ ਵਾਹਿਗੁਰੂ ਇਹਨਾਂ ਨੂੰ ਸਜ਼ਾ ਦੇਊਗਾ, ਦਿੱਤੀ ਵੀ ਹੈ। ਹਾਸ਼ੀਏ ਤੇ ਆ ਗਏ, ਇਹਨਾਂ ਦੀ ਪਾਰਟੀ ਦਾ ਕਿੰਨਾ ਨਾਂ ਹੁੰਦਾ ਸੀ ਤੇ ਹੁਣ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ।
ਕੀ ਕੀ ਲੱਗਦਾ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਜੋ ਸੈੱਟ ਬਣੀ ਹੈ, ਉਹ ਇਸ ਮਾਮਲੇ 'ਚ ਸਿੱਖਾਂ ਨੂੰ ਇਨਸਾਫ ਦਵਾ ਪਾਊਗੀ?
ਦੇਖੋ ਜੀ, ਇਹ ਹੁਣ ਮੈਂ ਕੀ ਕਹਿ ਸਕਦੀ ਹਾਂ, ਮੈਂ ਤਾਂ ਕਹਿੰਦੀ ਆ ਵੀ ਜੇ ਸਿੱਟ ਬਣਾਈ ਹੈ ਤੇ ਉਹਦੀ ਮਨਸ਼ਾ ਸੁਹਿਰਦ ਹੋਊਗੀ, ਇਹ ਹੁਣ ਜਾਂ ਭਗਵੰਤ ਮਾਨ ਸਾਹਿਬ ਜਾਣ ਸਕਦੇ ਆ।
ਹੂੰ
ਤੇ ਮੈਂ ਤਾਂ ਕਹਿੰਦੀ ਵੀ ਅਕਾਲ ਪੁਰਖ ਵਾਹਿਗੁਰੂ ਕਰੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ, ਮੇਰੀ ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇ, ਮੇਰੇ ਧਰਮ ਗ੍ਰੰਥਾਂ ਦਾ ਅਨਾਦਰ ਨਾ ਹੋਵੇ।
ਇਸ ਸੈੱਟ ਤੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਇਹ ਸਵਾਲ ਚੁੱਕ ਰਿਹਾ ਨਾ, ਸਿਰਫ ਇਹ ਰਾਜਸੀ ਮਨਸਾ ਵਾਸਤੇ ਬਣਾਈ ਗਈ ਹੈ ਸੈੱਟ।
ਤੇ ਇਹ ਇਹਨਾਂ ਨੇ ਸਵਾਲ ਚੁੱਕਣੇ ਹੀ ਹੁੰਦੇ ਆ।
ਹੂੰ
ਇਹ ਇਹਨਾਂ ਦੇ ਸਵਾਲ ਚੁੱਕਣਾ ਤੇ ਇੱਕ ਸੈਕਿੰਡ ਦਾ ਕੰਮ ਹੈ। ਇਹ ਤਾਂ ਕਿਹਦੇ ਤੇ ਨਹੀਂ ਸਵਾਲ ਚੱਕਦੇ? ਇਹ ਤਾਂ ਗਿਆਨੀ ਹਰਪ੍ਰੀਤ ਸਿੰਘ ਇਹਨਾਂ ਦਾ ਆਪਦਾ ਸੀ। ਹਜ਼ਾਰਾਂ ਮੈਂ ਤੁਹਾਨੂੰ ਕਲਿੱਪ ਦੇ ਸਕਦੀ ਹਾਂ ਜਿੱਥੇ ਉਹ ਕਹਿੰਦਾ ਹੁੰਦਾ ਸੀ ਅਕਾਲੀ ਦਲ ਬਾਦਲ ਨੂੰ ਮਜ਼ਬੂਤ ਕਰੋ। ਇੱਕ ਦੋ ਵਾਰੀ ਮੈਂ ਵੀ ਸਵਾਲ ਕੀਤਾ ਸੀ, ਮੈਂ ਕਿਹਾ ਅਕਾਲੀ ਦਲ ਅੰਮ੍ਰਿਤਸਰ ਨੂੰ ਕਿਉਂ ਨਹੀਂ ਕਹਿੰਦਾ ਵੀ ਮਜ਼ਬੂਤ ਕਰੋ?
ਹਾਂ, ਹੋਰ ਵੀ ਬੜੇ ਅਕਾਲੀ ਦਲ।
ਮੈਂ ਆਪ ਵੀਡੀਓ ਪਾਈ ਹੈ। ਤੇ ਜਦੋਂ ਤੱਕ ਤਾਂ ਬਾਈ ਉਹ ਬਾਦਲ ਬਾਦਲ ਰੱਤੀ ਗਿਆ, ਉਹ ਸੀ ਇਹਨਾਂ ਦਾ ਜੇਠਾ ਪੁੱਤਰ। ਜਿਸ ਦਿਨ ਦੋ ਦਸੰਬਰ ਵਾਲਾ ਫੈਸਲਾ ਆ ਗਿਆ ਤੇ ਉਹਦੀ ਵੀ ਕਿਰਦਾਰ ਕੁਸ਼ੀ ਕੀਤੀ ਹੈ। ਸਵਾਲ ਚੱਕਣਾ ਬਹੁਤ ਛੋਟਾ ਕੰਮ ਹੈ, ਆਪ ਦਾ ਹੀ ਮੀਡੀਆ ਇਹਨਾਂ ਕੋਲ, ਆਪ ਦੇ ਸੋਰਸਸ ਬੜੇ ਆ, ਤੇ ਸਵਾਲ ਚੱਕਣਾ ਇੱਕ ਜੀਭ ਹੀ ਹਿਲਾਉਣੀ ਹੈ।
ਅੱਛਾ ਭੈਣ ਜੀ, ਜਿਵੇਂ ਹੁਣ ਆਪਾਂ ਅਕਾਲ ਤਖਤ ਸਾਹਿਬ ਦੇ jathedar ਗਿਆਨੀ ਕੁਲਦੀਪ ਸਿੰਘ ਗੜਗੱਜ ਦੁਆਰਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਲਬ ਕੀਤਾ ਜਾਂਦਾ ਹੈ ਅਕਾਲ ਤਖਤ ਦੇ ਸਕੱਤਰੇਤ ਵਿਖੇ, ਲੋਕ ਜਾਂ ਆਮ ਆਦਮੀ ਪਾਰਟੀ ਇਸ ਮਸਲੇ ਨੂੰ ਲੈ ਕੇ ਇਲਜ਼ਾਮ ਲਾਉਂਦੀ ਹੈ ਕਿ ਇਹ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਪੰਜਾਬ ਸਰਕਾਰ ਨੇ ਸੈੱਟ ਬਣਾਈ ਹੈ, ਉਸ ਮਾਮਲੇ ਨੂੰ ਦਬਾਉਣ ਵਾਸਤੇ ਕਿ ਅਕਾਲ ਤਖਤ ਸਾਹਿਬ ਦੀ ਵਰਤੋਂ ਕਰ ਰਿਹਾ ਅਕਾਲੀ ਦਲ।
ਦੇਖੋ ਜੀ, ਮੈਂ ਤਾਂ ਉਹ ਵੀਡੀਓ ਨਹੀਂ ਵੇਖੀ ਪਰ ਜਿਵੇਂ ਅੱਜ ਏ ਆਈ ਦਾ ਵੀ ਜ਼ਮਾਨਾ ਹੈ, ਜੇ ਤਾਂ ਭਗਵੰਤ ਮਾਨ ਸਾਹਿਬ ਨੇ ਗੁਰੂਆਂ ਦਾ ਨਿਰਾਦਰ ਕੀਤਾ ਤਾਂ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ।
ਜੀ,
ਤੇ ਜੇ ਬਾਈ ਏ ਆਈ ਨਾਲ ਬਣੀ ਹੈ ਤਾਂ ਉਹ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਪਰ ਜਿਹੜਾ ਇਹ ਆਪਾਂ ਆਪਦੇ ਨਿੱਜੀ ਮੁਫਾਦਾਂ ਵਾਸਤੇ ਅਕਾਲ ਤਖਤ ਸਾਹਿਬ ਨੂੰ ਵਰਤਦੇ ਆ, ਇਹ ਬਹੁਤ ਦੁਖਦਾਈ ਹੈ। ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਨੇ ਸਾਜਿਆ ਸੀ ਦਿੱਲੀ ਦੇ ਤਖਤ ਨੂੰ ਚੁਣੌਤੀ ਦੇਣ ਵਾਸਤੇ, ਦਿੱਤੀ ਵੀ ਸਮੇਂ-ਸਮੇਂ ਤੇ ਸੀ।
ਬਿਲਕੁਲ।
ਸਾਨੂੰ ਘੋੜੇ ਤੇ ਚੜ੍ਹਨ ਦੀ ਆਗਿਆ ਨਹੀਂ ਸੀ, ਸਾਨੂੰ ਦਸਤਾਰ ਸਜਾਉਣ ਦੀ ਆਗਿਆ ਨਹੀਂ ਸੀ। ਗੁਰੂ ਸਾਹਿਬ ਨੇ ਪ੍ਰਸਾਦੀ ਹਾਥੀ ਰੱਖੇ, ਨਗਾਰਾ ਵਜਾਇਆ ਜਿਹੜਾ ਕਿ ਬਾਈ ਧਾਰ ਦੇ ਰਾਜਿਆਂ ਨੂੰ ਸੁਣਦਾ ਸੀ। ਪ੍ਰਸਾਦੀ ਹਾਥੀ ਰੱਖੇ, ਨਗਾਰਾ ਵਜਾਇਆ, ਕਲਗੀ ਤੋੜਾ ਸਜਾਇਆ। ਅਸੀਂ ਤਾਂ ਸ਼ੁਰੂ ਤੋਂ ਬਾਗੀ ਹੈ। ਉਹ ਛੇਵੇਂ ਪਾਤਸ਼ਾਹ ਨੇ ਦਿੱਲੀ ਦੇ ਤਖਤ ਨੂੰ ਮਤਲਬ ਚੈਲੰਜ ਕਰਨ ਵਾਸਤੇ ਅਕਾਲ ਤਖਤ ਸਾਹਿਬ ਬਣਾਇਆ ਸੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਾਵਰ ਅਮਰੀਕਾ ਦੇ ਰਾਸ਼ਟਰਪਤੀ ਤੋਂ ਵੀ ਜ਼ਿਆਦੀ ਹੈ। ਤੇ ਪਰ ਜੇ ਆਪਦੇ ਨਿੱਜੀ ਹਿੱਤਾਂ ਲਈ ਵਰਤਦੇ ਆ, ਜਿਵੇਂ ਕਿ ਆਮ ਤੌਰ ਤੇ ਕਿਹਾ ਜਾਂਦਾ ਵੀ ਸ਼੍ਰੋਮਣੀ ਕਮੇਟੀ ਕਿਹਦੀ? ਬਾਦਲ ਦੀ। ਸ਼੍ਰੋਮਣੀ ਕਮੇਟੀ ਤੋਂ ਤਨਖਾਹ ਲਵੇ ਹੀ ਕਿਉਂ ਜਥੇਦਾਰ ਸਾਹਿਬ? ਕੋਈ ਹੋਰ ਸਿਸਟਮ ਬਣਨਾ ਚਾਹੀਦਾ। ਤੇ ਜਿਹੜਾ ਬਣਾਇਆ ਹੀ ਇਹਨਾਂ ਨੇ ਹੁੰਦਾ, ਜਿਵੇਂ ਮਰਜ਼ੀ ਜੀ ਕਰਦਾ ਬਾਈ ਉਹਨਾਂ ਨੂੰ ਵਰਤਦੇ ਆ। ਅੱਜ ਤੱਕ ਗਿਆਨੀ ਹਰਪ੍ਰੀਤ ਸਿੰਘ ਵੀ ਇਹਨਾਂ ਦਾ ਜੇਠਾ ਪੁੱਤਰ ਸੀ, ਬਾਅਦ ਚ ਉਹਨਾਂ ਦੀ ਕਿਰਦਾਰ ਕੁਸ਼ੀ ਵੀ ਕੀਤੀ ਇਹਨਾਂ ਨੇ। ਸੋ ਇਹਨਾਂ ਤੋਂ ਮੈਨੂੰ ਕੋਈ ਉਮੀਦ ਨਹੀਂ। ਜੇ ਆਪਦੇ ਸਿਆਸੀ ਹਿੱਤਾਂ ਵਾਸਤੇ ਅਕਾਲ ਤਖਤ ਸਾਹਿਬ ਨੂੰ ਬਖਸ਼ ਵਰਤਦੇ ਆ ਤਾਂ ਇਹਨਾਂ ਨੂੰ ਵੀ ਸਜ਼ਾ ਜ਼ਰੂਰ ਮਿਲੂਗੀ, ਉਹ ਅਕਾਲ ਪੁਰਖ ਵਾਹਿਗੁਰੂ ਦੇਊਗਾ। ਜਸਵਿੰਦਰ ਸਿੰਘ ਜੀ, ਮੈਂ ਇੱਕ ਧਾਰਮਿਕ ਬਿਰਤੀ ਦੀ ਔਰਤ ਆ, ਪਰ ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਆਪਦੇ ਗੁਰੂ ਤੇ ਪੂਰਨ ਭਰੋਸਾ ਹੈ ਕਿ ਉਹਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਹੀ ਹੈ।
ਜੀ।
ਸਾਡੇ ਹਜ਼ਾਰਾਂ ਸਿੱਖ ਸ਼ਹੀਦ ਹੋ ਗਏ ਅਠੱਤਰ ਤੋਂ ਲੈ ਕੇ ਬਾਨਵੇਂ ਤੱਕ, ਸਾਰਿਆਂ ਦਾ ਹਿਸਾਬ ਗੁਰੂ ਨਾਨਕ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਕਰਨਗੇ।
ਜੀ।
ਕੱਲ ਸਾਡੇ ਧਾਮੀ ਸਾਹਿਬ ਗੁਜ਼ਰ ਗਏ, ਜਿਹੜੇ ਕਿ ਮਤਲਬ ਸਿੱਖ ਕੌਮ ਦੇ ਵਿੱਚ ਬੜੀ ਉਹਨਾਂ ਦੀ ਸੇਵਾ ਕੀਤੀ ਸੀ, ਤੇ ਬਾਅਦ ਵਿੱਚ ਉਹ ਸਿੱਖ ਜਿਹੜੇ ਸੰਘਰਸ਼ 'ਚ ਯੋਧੇ ਸ਼ਹੀਦ ਹੋਏ, ਉਹਨਾਂ ਦੇ ਬੱਚਿਆਂ ਦੀ ਪਰਵਰਿਸ਼ ਕਰ ਰਹੇ ਸੀ ਮੁਹਾਲੀ ਆਪਣੇ, ਉਹਨਾਂ ਦਾ ਨਾਮ ਸੀ ਕੰਵਰਪਾਲ ਸਿੰਘ ਧਾਮੀ। ਇਹੋ ਜਿਹੇ ਇਹੋ ਜਿਹੇ ਯੋਧੇ ਹੋਏ ਆ ਸਾਡੀ ਕੌਮ 'ਚ, ਇੰਨੇ ਇੰਨੇ ਤਸ਼ੱਦਦ ਝੱਲੇ ਜਿਨ੍ਹਾਂ ਨੇ ਸੀਆਈ ਸਟਾਫਾਂ 'ਚ, ਜਿਨ੍ਹਾਂ ਨੇ ਕੇਪੀਐਸ ਗਿੱਲ ਵਰਗਿਆਂ ਨੂੰ ਮੂੰਹ ਤੋੜ ਜਵਾਬ ਦਿੱਤੇ।
ਜੀ।
ਸੋ ਸਾਰਿਆਂ ਦੀਆਂ ਮਤਲਬ ਜਿਹੜੀਆਂ ਕੁਰਬਾਨੀਆਂ ਅਜਾਈਆਂ ਨਹੀਂ ਜਾਣਗੀਆਂ, ਇਹਨਾਂ ਨੂੰ ਸਜ਼ਾ ਜ਼ਰੂਰ ਮਿਲੂਗੀ। ਅਠੱਤਰ ਤੋਂ ਲੈ ਕੇ ਪਚਾਨਵੇਂ ਤੱਕ ਜਿੰਨੇ ਸਿੰਘ ਸ਼ਹੀਦ ਹੋਏ, ਜਿਵੇਂ ਸਰਕਾਰਾਂ ਦੀ ਕਠਪੁਤਲੀ ਬਣ ਕੇ ਚੱਲਦੇ ਰਹੇ ਹੈ, ਜਿਵੇਂ ਦਿੱਲੀ ਨਾਲ ਸਹਿਮਤ ਹੁੰਦੇ ਰਹੇ ਤੇ ਹੁਣ ਵੀ ਹੁੰਦੇ ਆ, ਇਹ ਸਾਰੀ ਸਜ਼ਾ ਇਹਨਾਂ ਨੂੰ ਮਿਲੂਗੀ।